ਲੋਕ ਆਉਂਦੇ ਨੇ ਤਾਂ ਪਾਣੀ ਪੀਂਦੇ ਨੇ, ਕੋਈ ਨਹਾਉਂਦੇ ਵੀ ਨੇ, ਜਿਹਦੇ ਤੋਂ ਖਾਰ ਖੁਜਲੀ ਦੀ ਬਿਮਾਰੀ ਵੀ ਹਟਦੀ ਹੈ, ਸਾਹ ਦਾ ਰੋਗ ਵੀ ਦੂਰ ਹੁੰਦਾ।
ਇਹ ਜਗ੍ਹਾ
ਉਹ ਪਾਣੀ ਪਾਣੀ ਪੀ ਕੇ ਬੋਤਲਾਂ 'ਚ ਵੀ ਲਿਜਾਂਦੇ ਨੇ ਭਰ ਕੇ। ਸੰਤ ਆਏ ਸੀ ਹਰੀ ਸਿੰਘ, ਉਹ ਕਹਿੰਦੇ ਅਸੀਂ ਤੁਹਾਡੇ ਪਿੰਡ ਦੀਵਾਰ ਨਹੀਂ ਲਾਉਣਾ ਜੇ ਇਹਦੀ ਸੰਭਾਲ ਨਹੀਂ ਕਰਦੇ।
ਗੁਰੂ ਸਾਹਿਬ ਕਹਿੰਦੇ ਵੀ ਪਿਆਸ ਲੱਗੀ ਆ, ਪਾਣੀ ਲੈ ਕੇ ਆਓ।
ਹੂੰ
ਇੱਕ ਸੇਵਾਦਾਰ ਭੇਜਿਆ, ਉਹ ਜਦੋਂ ਆ ਕੇ ਪਾਣੀ ਉਹਨੇ ਪੀ ਕੇ ਦੇਖਿਆ ਤਾਂ ਕਹਿੰਦੇ ਵੀ ਇਹ ਤਾਂ ਖਾਰਾ ਪਾਣੀ।
ਖਾਰਾ।
ਜਾ ਗੁਰੂ ਸਾਹਿਬ ਕਹਿੰਦੇ ਵੀ ਪਾਣੀ ਤਾਂ ਮਿੱਠਾ ਹੋਊਗਾ ਤੇ ਦੁਬਾਰਾ ਜਾ ਕੇ ਲੈ ਕੇ ਆਓ ਪਾਣੀ।
ਹੂੰ
ਜਦੋਂ ਪਾਣੀ ਮੰਗਾਇਆ ਜੀ, ਉਹ ਪਾਣੀ ਮਿੱਠਾ ਸੀਗਾ।
ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਕਨੇਚ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਮੌਜੂਦ ਖੜੇ ਹਾਂ। ਇਸ ਪਿੰਡ ਦੇ ਵਿੱਚ ਗੁਰੂ ਦਸ਼ਮੇਸ਼ ਪਿਤਾ ਜੀ ਦੀ ਯਾਦ ਨੂੰ ਤਾਜ਼ਾ ਕਰਦਾ ਮਿੱਠਾ ਖੂਹ ਦੇ ਨਾਲ ਜਾਣਿਆ ਜਾਂਦਾ ਇੱਕ ਖੂਹ ਆ, ਤਾਂ ਜਿਹਦੇ ਵਿੱਚ ਦਸ਼ਮੇਸ਼ ਪਿਤਾ ਨੇ ਉਸ ਖੂਹ ਤੋਂ ਪਾਣੀ ਜਲ ਪਾਣੀ ਛਕਿਆ। ਤਾਂ ਉਸ ਖੂਹ ਦਾ ਜੋ ਇਤਿਹਾਸ ਆ, ਸਾਡੇ ਨਾਲ ਪਿੰਡ ਦੀਆਂ ਸੰਗਤਾਂ ਨੇ, ਪਿੰਡ ਦੇ ਬਹੁਤ ਹੀ ਸੂਝਵਾਨ ਵਿਅਕਤੀ ਨੇ ਜਿਹੜੇ ਆਪ ਖੁਦ ਸੰਘਰਸ਼ਕਾਰੀ ਨੇ, ਤਾਂ ਉਹਨਾਂ ਦੇ ਨਾਲ ਮਿਲਾਵਾਂਗੇ। ਆਓ ਜਾਣਦੇ ਹਾਂ ਇਸ ਮਿੱਠੇ ਖੂਹ ਦਾ ਇਤਿਹਾਸ। ਸਾਡੇ ਨਾਲ ਗੁਰਮੇਲ ਸਿੰਘ ਬਾਈ ਕਨੇਚ ਨੇ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸ਼ਮੇਸ਼ ਪਿਤਾ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਪਿੰਡ ਕਨੇਚ, ਖੂਹ ਬਾਰੇ ਜੀ ਮਿੱਠਾ ਖੂਹ ਦੇ ਨਾਮ ਨਾਲ ਜਾਣਿਆ ਜਾਂਦਾ, ਕੀ ਇਤਿਹਾਸ ਹੈ ਜੀ ਖੂਹ ਦਾ?
ਜਦੋਂ ਜੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜਾ ਤੋਂ ਉੱਚ ਦਾ ਪੀਰ ਬਣ ਕੇ ਕਨੇਚ ਪਿੰਡ ਤੇਰਾਂ ਪੋਹ ਨੂੰ ਆਏ ਤਾਂ ਪਹਿਲਾਂ ਤਾਂ ਉਹਨਾਂ ਨੇ ਬਾਬੇ ਫੱਤੇ ਤੋਂ ਘੋੜੀ ਮੰਗੀ।
ਹਾਂਜੀ,
ਬਾਬੇ ਫੱਤੇ ਨੇ ਬਹਾਨਾ ਲਾਤਾ ਬਈ ਘੋੜੀ ਹੈ ਨਹੀਂ ਘਰੇ।
ਠੀਕ ਹੈ ਜੀ।
ਤੇ ਉਹ ਪਹਿਲਾਂ ਉਹ ਜਾਂਦੇ ਰਹਿੰਦੇ ਸੀ ਗੁਰੂ ਸਾਹਿਬ ਕੋਲ, ਘੋੜਿਆਂ ਦੇ ਵਪਾਰੀ ਸੀ ਬਾਬਾ ਫੱਤਾ, ਤੇ ਹਾਂ ਉਹਨਾਂ ਨੇ ਤੇ ਉਹ ਜਾਂਦੇ ਰਹਿੰਦੇ ਸੀ ਉੱਥੇ,
ਮਸੰਦ ਵੀਰ ਜੀ।
ਹੂੰ
ਤੇ ਤਾਂ ਕਰਕੇ ਉਹ ਜਾਣ ਪਛਾਣ ਹੋਣ ਦੇ ਨਾਤੇ ਹੀ ਗੁਰੂ ਸਾਹਿਬ ਇੱਥੇ ਆਏ, ਚਰਨ ਪਾਏ ਉਹਨਾਂ।
ਹੂੰ
ਤੇ ਉਸ ਤੋਂ ਬਾਅਦ ਘੋੜੀ ਨੂੰ ਜਦੋਂ ਬਹਾਨਾ ਲਾਤਾ ਤਾਂ ਗੁਰੂ ਸਾਹਿਬ ਕਹਿੰਦੇ ਵੀ ਪਿਆਸ ਲੱਗੀ ਆ, ਪਾਣੀ ਲੈ ਕੇ ਆਓ।
ਹੂੰ ਹੂੰ
ਇੱਕ ਸੇਵਾਦਾਰ ਭੇਜਿਆ, ਉਹ ਜਦੋਂ ਆ ਕੇ ਪਾਣੀ ਉਹਨੇ ਪੀ ਕੇ ਦੇਖਿਆ ਤਾਂ ਕਹਿੰਦੇ ਵੀ ਇਹ ਤਾਂ ਖਾਰਾ ਪਾਣੀ।
ਖਾਰਾ।
ਜਾ ਕੇ ਗੁਰੂ ਸਾਹਿਬ ਨੂੰ ਕਹਿੰਦੇ, ਗੁਰੂ ਸਾਹਿਬ ਕਹਿੰਦੇ ਵੀ ਪਾਣੀ ਤਾਂ ਮਿੱਠਾ ਹੋਊਗਾ ਤੇ ਦੁਬਾਰਾ ਜਾ ਕੇ ਲੈ ਕੇ ਆਓ ਪਾਣੀ।
ਹੂੰ ਹੂੰ
ਜਦੋਂ ਪਾਣੀ ਮੰਗਾਇਆ ਜੀ, ਉਹ ਪਾਣੀ ਮਿੱਠਾ ਸੀਗਾ।
ਹੂੰ
ਤੇ ਉਸ ਤੋਂ ਬਾਅਦ ਸਾਰੀਆਂ ਸੰਗਤਾਂ ਇੱਥੇ ਪਾਣੀ ਛਕਦੀਆਂ ਨੇ ਜੀ, ਉਦੋਂ ਪਾਣੀ ਮਿੱਠਾ ਹੋ ਗਿਆ।
ਹੂੰ। ਲਗਾਤਾਰ ਖੂਹ ਦੀ ਸੰਭਾਲ ਕੀਤੀ ਆ ਪਿੰਡ ਵਾਸੀਆਂ ਵੱਲੋਂ, ਜਾਲੀ ਲਾਈ ਹੋਈ ਆਲੇ ਦੁਆਲੇ ਨੇ ਜੀ।
ਪਿੰਡ ਵਾਸਤੇ
ਹਾਂਜੀ,
ਬਹੁਤ ਵੱਡਾ ਉਪਰਾਲਾ ਤੁਹਾਡੇ। ਤਰਲੋਚਨ ਸਿੰਘ ਵੀ ਸਾਡੇ ਨਾਲ ਨੇ। ਅਮ ਬਾਈ ਜੀ, ਖੂਹ ਬਾਰੇ ਬਹੁਤ ਚਰਚਾ ਵਾ, ਇਤਿਹਾਸਕ ਵਾ, ਪਿੰਡ ਕਨੇਚ ਨਾਲ ਜੁੜਿਆ ਹੋਇਆ, ਦਸ਼ਮੇਸ਼ ਪਿਤਾ ਦੇ ਚਰਨ ਛੋਹ ਪ੍ਰਾਪਤ ਧਰਤੀ ਦੇ ਨਾਲ।
ਹਾਂ ਹਾਂ
ਕੀ ਕਹੋਗੇ ਮਿੱਠੇ ਖੂਹ ਦੇ ਬਾਰੇ ਵੀ ਤੁਸੀਂ ਕੀ ਜਾਣਕਾਰੀ ਦਿਓ?
ਜਾਣੀ ਕਰ ਗਿਆ, ਦੂਰੋਂ ਦੂਰੋਂ ਲੋਕ ਆਉਂਦੇ ਨੇ ਤਾਂ ਪਾਣੀ ਪੀਂਦੇ ਨੇ, ਕੋਈ ਨਹਾਉਂਦੇ ਵੀ ਨੇ, ਜਿਹਨੂੰ ਤੋਂ ਖਾਜ ਖੁਜਲੀ ਦੀ ਬਿਮਾਰੀ ਵੀ ਹਟਦੀ ਹੈ, ਸਾਹ ਦਾ ਰੋਗ ਵੀ ਦੂਰ ਹੁੰਦਾ।
ਇਹ ਜਗ੍ਹਾ
ਉਹ ਪਾਣੀ ਹਾਂ ਪਾਣੀ ਪੀ ਕੇ ਬੋਤਲਾਂ 'ਚ ਵੀ ਲੈ ਜਾਂਦੇ ਨੇ ਭਰ ਕੇ। ਹਾਂ, ਗੱਡੀਆਂ ਕਾਰਾਂ ਵਾਲੇ ਭਰ ਕੇ ਲੈ ਜਾਂਦੇ ਨੇ ਦੂਰੋਂ ਦੂਰੋਂ ਪਿੰਡਾਂ, ਜਿੱਥੇ ਕਿ ਜਾਣਕਾਰੀ ਹੈ ਜਿਹਨਾਂ ਨੂੰ, ਉਹ ਆ ਕੇ, ਜਿਹਨੂੰ ਖਾਜ ਦੀ ਬਿਮਾਰੀ ਹੈ ਜਾਂ ਹੋਰ ਕੋਈ, ਉਹ ਇੱਥੇ ਇਸ਼ਨਾਨ ਵੀ ਕਰਦੇ ਪਾਣੀ।
ਜਿਵੇਂ ਹੁਣ ਸਰ ਅਸੀਂ ਵੀ ਇਸ ਜਲ ਦਾ ਚੋਰੀ ਲਈ ਆ, ਮਿੱਠਾ ਵਾ, ਇਹ ਲਗਾਤਾਰ ਇਦਾਂ ਹੀ ਮਿੱਠਾ ਚੱਲਦਾ, ਕਿਤੇ ਵਿਚਾਲੇ ਕਿਤੇ ਆ ਕੇ ਕਿਤੇ ਇਦਾਂ ਨਹੀਂ ਨਹੀਂ, ਲਗਾਤਾਰ ਹੀ ਮਿੱਠਾ ਚੱਲ ਰਿਹਾ।
ਲਗਾਤਾਰ। ਨਹੀਂ ਨਹੀਂ ਨਹੀਂ, ਕੋਈ ਨਹੀਂ ਹੁੰਦਾ, ਲਗਾਤਾਰ ਮਿੱਠਾ ਜਾਂਦਾ।
ਬਹੁਤ ਵੱਡੀ ਗੱਲ ਆ, ਦਸ਼ਮੇਸ਼ ਪਿਤਾ ਦੀ ਨਿਸ਼ਾਨੀ ਸਾਂਭੀ ਬੈਠੇ ਹੋ ਵੀ ਪਿੰਡ ਕਨੇਚ ਦੇ ਵਿੱਚ।
ਹਾਂਜੀ, ਪਹਿਲਾਂ ਤਾਂ ਏਕਣੇ ਛੱਡੀ ਹੋਈ ਸੀ ਲੋਕਾਂ ਨੇ, ਫਿਰ ਜਾਂ ਸੰਤ ਆਏ ਸੀ ਹਰੀ ਸਿੰਘ, ਉਹ ਕਹਿੰਦੇ ਅਸੀਂ ਤੁਹਾਡੇ ਪਿੰਡ ਦੀਵਾਰ ਨਹੀਂ ਲਾਉਣਾ ਜੇ ਇਹਦੀ ਸੰਭਾਲ ਨਹੀਂ ਕਰਨੀ।
ਹਾਂ, ਵੱਡੀ ਗੱਲ ਹੈ ਜੀ ਇਹ ਤਾਂ।
ਹਾਂ, ਫਿਰ ਉਹਨਾਂ ਨੇ ਸੰਭਾਲ ਕਰੀ, ਸਾਫ਼ ਕੀਤਾ।
ਹੂੰ
ਪਹਿਲਾਂ ਲੋਕਾਂ ਦਾ ਬੰਦ ਸੁੱਟੀ ਜਾਂਦੇ।
ਤੇ ਜਿਹਨਾਂ ਜਿਨ੍ਹਾਂ ਨੇ ਦਸ਼ਮੇਸ਼ ਪਿਤਾ ਜੀ ਨੇ ਜਿਨ੍ਹਾਂ ਤੋਂ ਘੋੜੀ ਮੰਗੀ ਸੀਗੀ, ਉਹਨਾਂ ਦੇ ਤੁਸੀਂ ਹੋਰ ਇਤਿਹਾਸ ਬਾਰੇ ਵੀ ਜਾਣਦੇ ਹੋ ਉਹਨਾਂ ਬਾਰੇ ਕੋਈ ਇਤਿਹਾਸ?
ਹਾਂ, ਉਹਨਾਂ ਬਾਰੇ ਇਤਿਹਾਸ ਇਹ ਆ ਜੀ, ਉਹਦਾ ਲੜਕਾ ਤੇ ਜਾਂ ਉਹ ਜਦੋਂ ਇਹ ਕਰਾਲੀ ਦੇ ਕੋਲ ਮੁਗਲ ਫੌਜਾਂ ਨੇ ਸਿੱਖ ਇੱਧਰ ਦੁਆਬੇ ਦੀਆਂ ਫੌਜਾਂ ਨੂੰ ਘੇਰਿਆ, ਇਹ ਮਾਲੀ ਗਾਲੀ ਆਪਣੇ ਸਲਾਣੇ ਵਾਲਿਆਂ ਨਾਲ ਉਹ ਜਥੇ ਨਾਲ ਰਲ ਕੇ ਇਹ ਕਰਾਲੀ ਗਏ। ਕਰਾਲੀ ਯੁੱਧ ਹੋਇਆ, ਕਰਾਲੀ ਸ਼ਹੀਦ ਹੋ ਗਏ। ਪਤਾ ਨਹੀਂ ਉੱਥੇ ਇਹਨਾਂ ਦਾ ਕੋਈ ਨਹੀਂ ਹੋਣਾ, ਕਿਸੇ ਨੇ ਕਰਾਈ ਗਾਹਾਂ ਆ ਕੇ ਵੀ ਕਿੱਥੇ ਗਏ ਕਿੱਥੇ ਨਹੀਂ ਗਏ, ਦੋਨੇ ਉੱਥੇ ਮਰ ਗਏ ਨੇ ਕਰਾਲੀ ਪਿਓ ਪੁੱਤ।
ਇੱਕ ਇੱਕ ਵੱਡੀ ਗੱਲ ਆ ਬਾਈ ਜੀ, ਇਨਸਾਨ ਭੁੱਲਣਹਾਰ ਆ। ਜਦੋਂ ਦਸ਼ਮੇਸ਼ ਪਿਤਾ ਨੇ ਘੋੜੀ ਦੀ ਮੰਗ ਕੀਤੀ, ਨਹੀਂ ਦਿੱਤੀ, ਉਦੋਂ ਬਜ਼ੁਰਗਾਂ ਨੇ ਚਲੋ ਭੁੱਲ ਹੋ ਜਾਂਦੀ ਆ, ਗੁਰੂ ਬਖਸ਼ ਦਿੰਦਾ ਵਾ। ਉਦੋਂ ਬਾਅਦ ਦੇ ਵਿੱਚ ਲੰਮੇ ਸਮੇਂ ਬਾਅਦ ਕਦੇ ਸੋਚਿਆ ਨਹੀਂ ਹੈਗਾ ਵੀ ਗੁਰੂ ਦੇ ਨੂੰ ਅਹ ਘੋੜਾ ਭੇਟ ਕਰਨਾ ਸੀ ਜਾਂ ਹਨਾ ਦੇਣਾ ਸੀ, ਕਦੇ ਹੋਈ ਏਦਾਂ ਦੀ ਗੱਲ ਮੁੜ ਕੇ?
ਹੋਈ ਜੀ, ਘੋੜਾ ਘੋੜਾ ਭੇਟ ਕੀਤਾ ਇੱਥੋਂ ਲਿਜਾ ਕੇ ਪਿੰਡੋਂ ਸੰਗਤ ਨੇ ਪੈਸੇ ਫੁੱਲ ਬਖਸ਼ਾਈ, ਘੋੜਾ ਉੱਥੇ ਹਜ਼ੂਰ ਸਾਹਿਬ ਜਾ ਕੇ ਦੇ ਕੇ ਆਏ।
ਜਾਣੀ ਦੀ ਸੰਗਤਾਂ ਨੇ ਭੁੱਲ ਬਖਸ਼ਾਉਣੀ ਚਾਹੀ। ਹਾਂਜੀ, ਹਨਾ ਬਾਅਦ ਚ ਦੇ ਕੇ ਆਏ ਤੁਸੀਂ, ਵੱਡੀ ਗੱਲ ਹੈ ਜੀ।
ਹਾਂ,
ਤੇ ਤੁਸੀਂ ਦੱਸਦੇ ਸੀ ਬਾਈ ਜੀ ਵੀ ਬਾਈ ਸੋਹਣ ਸਿੰਘ ਲੰਬੜਦਾਰ ਇਹ ਪਰਿਵਾਰ ਚੋਂ ਨੇ ਕਹਿੰਦੇ।
ਇਹ ਨੰਬਰਦਾਰ ਨੇ ਉਹਦੇ ਨੌਵੀਂ ਪੀੜ੍ਹੀ ਚੋਂ ਉਹਦੇ ਖਾਨਦਾਨ ਦੇ ਵਿੱਚੋਂ ਸੱਤੇ ਨੰਬਰ।
ਠੀਕ ਹੈ, ਤੇ ਮੈਂ ਵੀ ਗੱਲ ਉਹਨਾਂ ਨਾਲ ਵੀ ਕਰੂੰਗਾ ਜੀ।
ਹੂੰ
ਹਾਂ ਬਾਈ ਜੀ, ਫਿਰ ਬਜ਼ੁਰਗਾਂ ਨੇ ਤਾਂ ਭਾਵੇਂ ਦਸ਼ਮੇਸ਼ ਪਿਤਾ ਨੂੰ ਘੋੜੇ ਨੂੰ ਘੋੜੇ ਨੂੰ ਜਵਾਬ ਦੇਤਾ, ਉਸ ਤੋਂ ਬਾਅਦ ਇਹ ਕਹਿੰਦੇ ਹਜ਼ੂਰ ਸਾਹਿਬ ਦੇ ਵਿੱਚ ਫਿਰ ਤੁਸੀਂ ਘੋੜਾ ਭੇਟ ਵੀ ਕਰਕੇ ਆਏ ਹੋ।
ਆਹੀ
ਹਾਂਜੀ, ਸਾਰੀ ਪਿੰਡ ਦੀ ਸੰਗਤ ਰਲ ਕੇ ਕਿ ਨਾ, ਕਈ ਪਿੰਡਾਂ ਦੀ ਹੋਰ ਸੰਗਤ ਇਕੱਠੀ ਹੋ ਕੇ ਹਜ਼ੂਰ ਸਾਹਿਬ ਘੋੜਾ ਦੇ ਕੇ ਆਏ, ਅਖੰਡ ਪਾਠ ਵੀ ਉੱਥੇ ਕਰਾ ਕੇ ਆਏ, ਭੁੱਲ ਬਖਸ਼ਾ ਬਖਸ਼ਾ ਕੇ ਆਏ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਧੰਨਵਾਦ। ਕਨੇਚ ਪਿੰਡ ਦੇ ਵਿੱਚ ਦਸ਼ਮੇਸ਼ ਪਿਤਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਆ। ਮਿੱਠਾ ਖੂਹ ਦੇ ਬਾਰੇ ਇਤਿਹਾਸ ਵੀ ਪਿੰਡ ਦੇ ਜਿਹੜੇ ਸੂਝਵਾਨ ਅ, ਸੰਗਤਾਂ ਨੇ ਉਹਨਾਂ ਨੇ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸੇ ਖੂਹ ਦੇ ਉੱਤੋਂ ਪਾਣੀ ਛਕਿਆ ਸੀ। ਇਸ ਪਿੰਡ ਦੇ ਵਿੱਚ ਭਾਈ ਫੱਤਾ ਜੀ ਤੋਂ ਘੋੜੀ ਦੀ ਮੰਗ ਕੀਤੀ ਸੀ, ਜਵਾਬ ਦਿੱਤਾ ਸੀ ਭਾਈ ਫੱਤਾ ਜੀ ਦੇ ਪਰਿਵਾਰ ਵਾਲੇ ਵੀ ਸਾਡੇ ਨਾਲ ਨੇ। ਉਸ ਤੋਂ ਬਾਅਦ ਪੂਰੇ ਇਲਾਕੇ ਦੀਆਂ ਸੰਗਤਾਂ ਨੇ ਘੋੜਾ ਹਜ਼ੂਰ ਸਾਹਿਬ ਦੇ ਵਿੱਚ ਜਾ ਕੇ ਸੰਗਤਾਂ ਨੇ ਭੁੱਲ ਬਖਸ਼ਾਈ ਤੇ ਉੱਥੇ ਜਾ ਕੇ ਗੁਰੂ ਦਸ਼ਮੇਸ਼ ਪਿਤਾ ਜੀ ਨੂੰ ਘੋੜਾ ਭੇਟ ਕੀਤਾ ਤੇ ਵੱਡਾ ਉਪਰਾਲਾ ਸੀ। ਤੇ ਅੱਜ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਿਸ਼ਾਨੀ ਦੇ ਤੌਰ ਤੇ ਮਿੱਠਾ ਖੂਹ ਆ ਜਿਹੜਾ ਅੱਜ ਵੀ ਬੜੀ ਸੰਭਾਲ ਕੀਤੀ ਹੋਈ ਆ। ਸੰਗਤਾਂ ਦੂਰ ਦਰਾਡੇ ਤੋਂ ਆ ਕੇ ਇਸ ਖੂਹ ਦੇ ਵਿੱਚ ਜਲ ਸਕਦੀਆਂ ਨੇ। ਤੇ ਇਦਾਂ ਵੀ ਦੱਸਿਆ ਬਾਈ ਤਰਲੋਚਨ ਸਿੰਘ ਉਹਨਾਂ ਨੇ ਵੀ ਜਾਣਕਾਰੀ ਦਿੱਤੀ ਆ ਕਿ ਜਿਨ੍ਹਾਂ ਨੂੰ ਵੀ ਕੋਈ ਕਿਸੇ ਪ੍ਰਕਾਰ ਦੀ ਕੋਈ ਬਿਮਾਰੀ ਹੁੰਦੀ ਆ, ਕਿਸੇ ਨੂੰ ਖਾਜ ਖੁਜਲੀ ਕੋਈ ਵੀ ਹੋਵੇ, ਉਹ ਇੱਥੇ ਆ ਕੇ ਇਸ਼ਨਾਨ ਵੀ ਕਰਦੇ ਨੇ ਤੇ ਆਪਣੀਆਂ ਬਿਮਾਰੀਆਂ ਤੋਂ ਮੁਕਤੀ ਵੀ ਪਾਉਂਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਿਸ਼ਾਨੀ ਦੇ ਤੌਰ ਤੇ ਮਿੱਠਾ ਖੂਹ ਆ ਜਿਹੜਾ ਅੱਜ ਵੀ ਉਸ ਅ, ਇਸ ਕਨੇ ਪਿੰਡ ਕਨੇਚ ਦੇ ਵਿੱਚ ਮੌਜੂਦ ਆ, ਜਿੱਥੇ ਸੰਗਤਾਂ ਦੂਰ ਦਰਾਡੇ ਤੋਂ ਆ ਕੇ ਅ, ਜਲ ਸਕਦੀਆਂ ਨੇ, ਆਪਣੀਆਂ ਜੋ ਵੀ ਕੋਈ ਮਾੜੀ ਮੋਟੀ ਬਿਮਾਰੀ ਹੁੰਦੀ ਆ ਉਹ ਤੋਂ ਮੁਕਤੀ ਵੀ ਪ੍ਰਾਪਤ ਕਰਦੀਆਂ ਨੇ। ਤੁਸੀਂ ਇਸ ਖੂਹ ਦੇ ਵਿੱਚ ਆ ਕੇ ਦਰਸ਼ਨ ਦਿਦਾਰੇ ਵੀ ਕਰ ਸਕਦੇ ਹੋ। ਇੱਥੇ ਜਿਹੜਾ ਮਿੱਠਾ ਖੂਹ ਆ ਉਹਦਾ ਜਲ ਅੱਜ ਵੀ ਮਿੱਠਾ, ਤੁਸੀਂ ਆਪ ਉਹ ਜਗ੍ਹਾ ਦੇ ਉੱਤੇ ਆ ਕੇ ਜਲ ਵੀ ਛਕ ਸਕਦੇ ਹੋ। ਇੱਥੇ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਲਵੀ ਰਾਏਕੋਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।